ਕਰ ਰਹੇ ਨੇ ਚੁੱਪਚਾਪ ਬੰਦੀ ਗਰੀ ਜਾਂਦੇ ਫਿਰ ਫੋਟੋਆਂ ਆ ਰਹੇ ਨੇ ਮੋਰ ਦੇ ਕੀ ਡਾਕਟਰ ਜੀ ਹੋਰ ਵੀ ਨਾ ਹੱਥ ਦੇਣੇ ਚੋਲੀ ਹੋਦਾ ਹੋਰ ਕਾਲੀ ਯੁਗ ਆ ਗਿਆ ਜਿੱਥੇ ਬਜ਼ੁਰਗ ਦੰਪਤੀ ਦੇ ਵੱਲੋਂ ਪੁੱਤਰ ਦੋਨੋਂਾਂ ਤੇ ਪੋਤੇ ਤੇ ਕੁਟਮਾਰ ਕਰਨ ਦੇ ਇਲਜ਼ਾਮ ਲਗਾ ਦਿੱਤੇ ਨੇ ਲੁਧਿਆਣਾ ਦੇ ਵਿੱਚ ਇਹ ਇਹ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਜਿੱਥੇ 21ਵੀਂ ਸਦੀ ਦੇ ਵਿੱਚ ਵੀ ਹੋਰ ਕਾਲੀਉ ਵੇਖਣ ਨੂੰ ਮਿਲ ਰਿਹਾ ਜਿੱਥੇ ਕਈ ਅਜਿਹੀਆਂ ਉਦਾਹਰਨਾਂ ਸਾਹਮਣੇ ਆ ਚੁੱਕੀਆਂ ਨੇ ਲੁਧਿਆਣਾ ਦੇ ਬੱਗਾ ਕਲਾ ਦੇ ਵਿੱਚ ਨਿਊ ਸ਼ਿਪੂਰੀ ਦੀ ਗਲੀ ਨੰਬਰ 3 ਜਿੱਥੇ ਇਹ ਮਾਮਲਾ ਸਾਹਮਣੇ ਆਇਆ ਇੱਕ ਬਜ਼ੁਰਗ ਦੰਪਤੀ ਨੇ ਆਪਣੇ ਪੁੱਤਰ ਦੋ ਨੂੰਆਂ ਤੇ ਦੋ ਪੋਤੇਆਂ ਤੇ ਰਲ ਕੇ ਉਹਨਾਂ ਦੀ ਕੁਟਮਾਰ ਕਰਨ ਦੇ ਇਲਜ਼ਾਮ ਲਗਾਏ ਨੇ ਤੇ ਕਿਹਾ ਕਿ ਉਹਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ ਗਿਆ ਬਜ਼ੁਰਗ ਦੰਪਤੀ ਦਾ ਇਲਜ਼ਾਮ ਹੈ ਕਿ ਉਹਨਾਂ ਦਾ ਘਰ ਹੜਪਣ ਦੇ ਲਈ ਸਭ ਕੁਝ ਕੀਤਾ ਜਾ ਰਿਹਾ ਹੈ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੰਪਤੀ ਸਿਵਲ ਹਸਪਤਾਲ ਦੇ ਵਿੱਚ ਭਰਤੀ ਉਹਨਾਂ ਨੂੰ ਕਰਾਇਆ ਜਾਂਦਾ ਹੈ ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤਾਂ ਉਹਨਾਂ ਦਾ ਇਲਜ਼ਾਮ ਹੈ ਕਿ ਜਿੱਥੇ 11 ਦਿਨਾਂ ਤੋ ਉਹ ਥਾਣਿਆਂ ਦੇ ਚੱਕਰ ਕੱਟ ਰਹੇ ਨੇ ਪਰ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਜਿਸ ਤੇ ਚਲਦੇ ਆ ਬੁੱਧਵਾਰ ਨੂੰ ਪੁਲਿਸ ਕਮਿਸ਼ਨਰ ਆਫਿਸ ਸ਼ਿਕਾਇਤ ਦੇਣ ਨੂੰ ਪਹੁੰਚੇ ਨੇ ਉੱਥੇ ਡੀਸੀਪੀ ਰੁਪਿੰਦਰ ਸਿੰਘ ਵੱਲੋਂ ਉਹਨਾਂ ਦੀ ਸ਼ਿਕਾਇਤ ਲਈ ਗਈ ਹੈ ਤੇ ਕਾਰਵਾਈ ਦਾ ਵੀ ਭਰੋਸਾ ਦਿੱਤਾ ਗਿਆ। ਇਹ ਲੈ ਕੇ ਆ ਅਫਸਰਾ ਗੋਲ ਭਈ ਇਹ ਛੋਟੇ ਅਫਸਰ ਕੋਈ ਕੰਮ ਨਹੀਂ ਕਰਦੇ ਥਾਣੇ ਵਾਲੇ ਕੋਈ ਕੰਮ ਨਹੀਂ ਕਰਦੇ ਇਸੇ ਘਰ ਆ ਕੇ ਵਿਆਹ ਵੀ ਲੈ ਕੇ ਪਹਿਲਾ ਪੰਜ ਚਾਰ ਵਾਰੀ ਵਿਆਹ ਲੈਣ ਆਏ ਉਧਰ ਡਰਾਮਾ ਕਰਕੇ ਆਉਂਦੇ ਰਹੇ ਜਾਂਦੇ ਰਹੇ ਫਿਰ 22 23 ਤਰੀਕ ਨੂੰ ਬਿਆਨ ਲੈ ਕੇ ਗਏ ਮੇਰਾ ਬਿਆਨ ਲੈ ਕੇ ਗਏ ਅੱਜ 8 9 ਦਿਨ ਹੋ ਗਏ ਨਾ ਕੋਈ ਐਫ ਆਈ ਆਰ ਦੀ ਲਿਖੀ ਹੈ ਨਾ ਕੋਈ ਥਾਲੇਦਾਰ ਫੋਨ ਚੱਕਦਾ ਨਾ ਬੁਲਾਉਂਦਾ ਕੋਈ 50 ਫੋਨ ਮਾਰਦੇ ਨੇ ਘਰ ਤੋਂ ਘਰ ਫੋਨ ਕਰਨਾ ਹੀ ਬੰਨ ਕਰਤਾ ਲੈ ਆ ਕੇ ਅਸੀਂ ਆਪ ਅਡਿਕ ਕਮਿਸ਼ਨਰ ਸਾਹਿਬ ਕੋਲ ਆਏ ਉਸੇ ਭੱਜੇ ਨਾਲ ਕਮਿਸ਼ਨਰ ਸਾਹਿਬ ਬਹੁਤ ਵਧੀਆ ਬੰਦੇ ਨੇ ਬਹੁਤ ਵਧੀਆ ਇਨਸਾਨ ਨੇ ਕਮਿਸ਼ਨਰ ਸਾਹਿਬ ਬਹੁਤ ਅੱਛੇ ਢੰਗ ਨਾਲ ਗੱਲ ਹੁੰਦੇ ਆ ਛੋੜਿਆ ਉਹਨਾਂ ਦਾ ਨਾਮ ਛੋੜਿਆ ਜੀ ਬਹੁਤ ਨਾਮ ਨੇ ਬਹੁਤ ਵਧੀਆ ਜੀ ਬੜੇ ਇਮਾਨਦਾਰ অনেਸਟੀ ਬੰਦੇ ਨੇ ਉਹ ਪਰ ਬਹੁਤ ਮਿਹਰਬਾਨ ਹੈ ਅੱਛਾ ਤੇ ਉਹ ਮੈਟਰ ਕੀ ਹੈ ਵੀ ਤੁਸੀਂ ਕਿਉਂ ਆਏ ਹੋ ਕਮਿਸ਼ਨਰ ਸਾਹਿਬ ਕੋਲ ਇੰਨੇ ਮਜਬੂਰ ਹੋ ਕੇ ਆਏ ਤੁਸੀਂ ਮਾਰ ਦੇ ਕੇ ਦੇਣਾ ਦੇ ਕੇ ਮਾਰ ਦੇਣਾ ਮੈਟਰ ਮੈਟਰ ਹੈ ਉਹਨਾਂ ਨੇ ਪਿਆਰ ਨਾਲ ਕਰਕੇ ਕਹਿ ਕੇ ਕਿ ਤੈਨੂੰ ਬੈਠੇ ਬਿਠਾਏ ਇਸ ਤਰ੍ਹਾਂ ਦੇ ਰੋਟੀ ਪਾਣੀ ਆਊਗਾ ਤੁਹਾਨੂੰ ਉੱਪਰ ਨਹੀਂ ਚੜਨਾ ਪਊਗਾ ਥੱਲੇ ਨਹੀਂ ਚੱਲਣਾ ਪਊਗਾ ਬੈਠੀ ਸੇਵਾ ਕਰਾ ਕੇ ਜਿੱਥੇ ਕਹੋਗੇ ਯਾਤਰਾ ਕਰਾਵਗੇ ਤੁਹਾਨੂੰ ਲੈ ਜਾਵਾਂਗੇ ਦਵਾਈ ਦਵਾਵਾਂਗੇ ਇਲਾਜ ਕਰਾਵਾਂਗੇ ਉਹ ਐਡਾ ਭੜੋ ਕੇ ਐਡਾ ਰਜਿਸਟਰੀ ਕਰਵਾ ਲਈ ਆ ਬੜੀ ਔਰ ਰਜਿਸਟਰੀ ਤੇ ਲਿਖਿਆ ਸੀਗਾ ਕਿ ਜੇੜਾ ਕੋਈ ਵਾਅਦਾ ਖਿਲਾਫੀ ਦੋਨਾਂ ਦਾ ਕਰੋ ਉਹ ਰਜਿਸਟਰੀ ਜੇ ਕੈਂਸਲ ਹੋਊਗੀ ਉਹ ਚ ਲਿਖਿਆ ਉਹ ਕੀ ਉਰਦੂ ਦਾ ਮਹਿਰੂਬਾ ਕਹਿੰਦੇ ਆ ਜਾਂ ਬਹ ਹੱਕ ਕਹਿੰਦੇ ਆ ਉਹ ਔਰ ਏ ਧਾਰਾ 23 ਦੇ ਮੁਤਾਬਕ ਇਹਦੀ ਕਾਰਵਾਈ ਕੀਤੀ ਜਾਊਗੀ ਉਹ ਕਹਿੰਦੇ ਐਸ ਪੀ ਐਫ ਸਾਡੇ ਵਾਕਫ ਹੈ ਸਾਡੇ ਅਜਾ ਇਦਾਂ ਦੇ ਨੂਹਾਂ 3 ਹੋਣੀਆਂ ਚਾਹੀਦੀਆਂ ਨੇ ਜਿੱਦਾਂ ਨੇ ਨੂਹ 3 ਤੁਹਾਡੇ ਆ ਬਸ ਇਹਦੇ ਨੂਹਾਂ 3 ਸਾਰੇ ਸਾਰੇ ਸੰਸਾਰ ਚ ਹੋੜ ਜੀ ਸਾਡੇ ਕੱਲੇ ਦੇ ਨਾਲ ਸਾਰੇ ਸੰਸਾਰ ਜੋੜ ਕਿੱਦਾਂ ਲੰਮੇ ਪਾਪਾਂਗੇ ਕੁੱਟਦੇ ਆ ਇਹ ਬਾਲਾ ਨੂੰ ਇੱਕ ਬੰਦ ਕਰ ਲਈਏ ਦੋਨੇ ਗੇਟ ਬੰਦ ਕਰਕੇ ਨੌਵਾਂ ਵਾਲੇ ਦੋਨੇ ਨੌਵਾਂ ਵਾਲੇ ਕੁੱਟਿਆ ਮੁੰਡਿਆਂ ਦੀ ਮਾਰ ਨੂੰ ਮੁੰਡਿਆਂ ਨੂੰ ਬਗਾਨਣ ਵਾਲੀ ਮੁੰਡਿਆਂ ਦੀ ਮਾਰ ਹੈ ਉਹਨੇ ਬਾਲਾ ਤੋਂ ਪੱਟ ਪੱਟ ਕੇ ਕੁੱਟੋ ਨ ਮਾਰੇ ਪੱਟਕ ਪੱਟ ਕੇ ਮਾਰੀ ਮੁੰਡਿਆਂ ਨੇ ਮਾਰੀ ਉਹਨਾਂ ਦੀ ਮਾਰੇ ਵੀ ਮਾਰੇ ਆ ਬਿਲਕੁਲ ਇਹ ਪਤਾ ਨਹੀਂ ਕਿ ਰੱਬ ਦੀ ਮਿਹਰਬਾਨੀ ਕਰਕੇ ਬਚੀ ਜੀ ਹੈ। ਕੀ ਹੋਰ ਹੈ? ਕਦੀ 30 ਸਾਲ ਹੋ ਗਏ ਵਿਆਹ ਨੂੰ ਕਦੀ ਪਾਣੀ ਦਾ ਗਲਾਸ ਵੀ ਦਿੱਤਾ ਕਦੀ ਹੋਰ ਨਹੀਂ ਦਿੱਤਾ। ਔਰ ਸੇਵਾ ਪਾਣੀ ਦੇ ਕਰਦੀ ਗਈ, ਸੇਵਾ ਕਰਦੀ ਗਈ ਹੈ। ਉੱਪਰ ਚੜੇ ਨੂੰ ਸ਼ਾਮ ਵੀ ਨਾ ਖਿਲਾਵਾ। ਉੱਪਰ ਚੜੇ ਨੂੰ ਕਿੰਨੇ ਸਾਲ ਹੋ ਗਏ ਧੁੱਪੇ 'ਚ ਹੀ ਬੈਠੇ। ਕਿਹੜੇ ਵੱਡੇ ਬੇਟੇ ਬਣੋਗੇ ਇਹ ਕੁਟਮਾਰ ਕੇ ਚੀਂ ਨਹੀਂ ਛੋਟੇ ਬੇਟੇ ਬਣੋਗੇ। ਇਹ ਸਾਰੇ ਤੋਂ ਛੋਟਾ ਬੇਟਾ ਹੈ ਅਮਨ ਕੁਮਾਰ। ਉਹ ਉਹ ਨੇ ਕੁੱਟਮਾਰ ਕੀਤੀ ਐ ਉਹਨੇ ਇਸ਼ਾਰਾ ਕੀਤਾ ਕੁੱਟੋ ਇਹਨਾਂ ਨੂੰ ਮਾਰੋ ਇਹਨਾਂ ਨੂੰ ਦੋਏ ਮੁੰਡਿਆਂ ਨੇ ਪਟਕ ਪਟਕ ਕੇ ਮਾਰਿਆ। ਕੀ ਹੋਰ ਕੀਤਾ? ਇਹ ਕਿਹੜੇ ਏਰੀਆ 'ਚ ਰਹਿੰਦੇ ਤੁਸੀਂ? ਆਸੀ ਨਿਊ ਸ਼ਿਪੂਰੀ ਬਾਲਡ ਨੰਬਰ 23 ਆਮਨੇ ਸਾਹਮਨੇ ਕਾਉਂਸਲਰ ਦਾ ਘਰ ਐ। ਕਿੰਨੇ ਸਾਲਾਂ ਤੋਂ ਉੱਥੇ ਰਹ ਰਹੇ ਹੋ? ਆਸੀ ਰਹ ਰਹੇ ਆ 40 ਸਾਲ ਤੋਂ ਉੱਥੇ ਹੋ ਗਏ ਮੈਨੂੰ ਉੱਥੇ ਰਹਿੰਦੇ ਨੂੰ। 40 ਸਾਲ ਤੋਂ ਉੱਥੇ ਹੋ ਗਏ ਮੈਨੂੰ ਰਹਿੰਦੇ ਨੂੰ। ਔਰ ਕੌਣ ਛੱਲੇ ਦਾ ਘਰ ਸਾਹਮਣੇ ਆ? ਕੌਣ ਤਾਂ ਦਾ ਮਦਦ ਕਰਦੇ ਤੜੀ? ਕਾਉਂਸਲਰ ਤਾਂ ਮੱਲੇ ਮੱਲੇ ਆ ਚੁੱਪ ਕਰ। ਕਾਉਂਸਲਰ ਤਾਂ ਮੱਲੇ ਦਾ ਮਾਪਾਪ ਹੁੰਦਾ। ਔਰ ਹੁੰਦਾ ਕਦੀ ਉਹਨੇ ਆ ਕੇ ਇਹ ਨਹੀਂ ਪੁੱਛਿਆ ਵੀ ਕੀ ਹੋਇਆ ਅੰਕਲ ਮੇਰਾ ਅੰਕਲ ਅੰਕਲ ਸੁੱਕਾ ਹੀ ਅੰਕਲ ਅੰਕਲ ਲੋਕ। ਪਰਿਵਾਰ ਦੇ ਸਾਹਮਣੇ ਸਾਹਮਣੇ ਘਰ ਹੁੰਦਾ ਪਰਿਵਾਰ ਕਰਕੇ ਵੀ ਕਈ ਵਾਰੀ ਦਿੱਕਤ ਹੋ ਜਾਂਦੀ ਹੈ ਵੀ। ਆਹ ਦੇਖੋ ਛੱਟਾ ਆਹ ਦੇਖੋ ਕਿੱਦਾਂ ਹਾਂ ਬੇਟੇ ਵੱਲੋਂ ਬੇਟੇ ਵੱਲੋਂ ਕੋਟ ਟੁੱਟਿਆ ਪਿਆ ਹੈ ਜੀ ਦੋਨੋਂ ਪੁੱਤੇ ਲਾਲੇ ਦੋਲੇ ਪੋਟਿਆ ਨੇ ਤੇ ਵੱਡਾ ਬੇਟਾ ਕਿਵੇਂ ਆ ਵੱਡਾ ਬੇਟਾ ਉਹ ਨਾਂ ਹੋਣ ਦੇ ਬਰਾਬਰ ਹੈ ਉਸੇ ਕਹਿ ਨਹੀਂ ਉਹਨੂੰ ਡਰਾ ਕੇ ਧੁਮਕਾ ਕੇ ਉਹਨੂੰ ਚੁੱਪ ਕਰਾਏ ਤਰੂ ਗੇਣਾ ਨਾ ਤੁਰੇ ਤਰੂ ਵੱਡ ਦਵਾਗੇ ਅੱਛਾ ਵੱਡਾ ਮੁੰਡਾ ਸਾਥ ਦੰਦਾ ਵੈਸੇ ਤੁਹਾਡਾ ਹੈ ਨਹੀਂ ਵੱਡਾ ਮੁੰਡਾ ਸਾਥ ਦੰਦਾ ਤੁਹਾਡਾ ਲਾਲਾ ਕੋਈ ਸ਼ਾਦੀ ਦਾ ਡਰਾਂਦੇ ਉਹ ਜੇ ਹੁਣ ਅਪੀਲ ਕੀ ਹੈ ਤੁਹਾਡੀ ਕਮਿਸ਼ਨਰ ਸਾਹਿਬ ਨੂੰ ਅਪੀਲ ਹੈ ਬਈ ਸਾਨੂੰ ਇਹਨਾਂ ਕਾਟਲਾ ਤੋਂ ਬਚਾਇਆ ਜਾਵੇ ਰਾਤ ਨੂੰ ਉਹ ਗੱਲੇ ਕੁੱਡੇ ਸਾਰੇ ਥੋੜੇ ਆ ਰਸ਼ੀਆ ਬੰਨ ਬਰ ਗਿਆ ਸੀ ਛੋਲੇ ਆ ਇਹ ਥੋੜਾ ਸਹਰਾਣੇ ਦੇ ਕੇ ਮਾਰ ਦਵਾ ਗਏ ਅੱਛਾ ਤੇ ਡਰਾਵਾ ਦੇ ਕਹਿੰਦੇ ਤੁਸੀਂ ਕਹਿੰਦੇ ਵੀ ਗਾਣੇ ਉਹਨੇ ਲਾ ਕੇ ਡੈਕ ਦੀ ਟੀਵੀ ਦੀ ਆਵਾਜ਼ ਵਧਾ ਕੇ ਕੁੜਦੇ ਆ ਆ ਬਿਲਕੁਲ ਇਹੀ ਕੰਮ ਕਰਦੇ ਆ ਜਦ ਜਦ ਕੁਟਲੇ ਆਪਣੀ ਫੋਟੋ ਖਿੱਚ ਲੈਂਦੇ ਸਾਡੀ ਫੋਟੋ ਸਾਨੂੰ ਕੋਈ ਫੋਟੋ ਨੂੰ ਖਿੱਚ ਨਹੀਂ ਆਦੀ ਕੋਈ ਮੋਬਾਈਲ ਨਹੀਂ ਦੇਖਣਾ ਅਦਾ ਕੁਝ ਕਰਨਾ ਨਹੀਂ ਆਦਾ ਕੋ ਲੈਣਾ ਨਹੀਂ ਦਿੰਦਾ ਨਾ ਫੀਡ ਕਰਦਾ। ਇਹ ਸੀਸੀ ਕੈਮਰਾ ਦੀ ਫੁਟੇਜ ਤੁਹਾਡੇ ਕੋਲ ਕਿੱਦਾਂ ਆਈ ਹੈ? ਆਪਾਂ ਆ 500 500 ਰੁਪਏ ਦਾ ਮੋਬਾਈਲ ਮੇਰੇ ਕੋਲ ਹੈਗਾ। 4 ਫੋਨ ਟੋੜਨਾ ਤੇ ਕਰਦਾ। ਐਨਕ ਮੇਰੀ 2600 ਰੁਪਏ ਦੀ ਐਨਕ ਤੋੜਤੀ। ਤੋੜ ਕੇ ਪਰੇ ਬਾਰੇ ਆਹ ਹੋਰ 1000 ਰੁਪਏ ਦਾ ਨਵਾਂ ਚਸ਼ਮਾ ਲੁਆਇਆ। ਜੀ ਮਾਦਾ ਸ਼ਾਂਤੀ ਰਾਨੀ। ਹਾਂ ਕੀ ਕਹਿਣਾ ਚਾਹੁੰਗੇ ਅੱਜ ਪੁਲਿਸ ਕਮਿਸ਼ਨਰ ਆਫਿਸ ਆਏ ਸੀ। ਜੀ ਕਾ ਗੰਬੇੰਤੀ ਆ ਸਾਡੀ ਸੁਣਾਈ ਕੀਤੀ ਜਾਵੇ ਸਾਡੀ ਸੁਡਾਈਂ ਦੀ ਕੋਈ ਕੀ ਮਾਮਲਾ ਕੀ ਹੈ ਕਿ ਮੁੰਡਾ ਹਮਲਾ ਕਰਦੇ ਆਂ ਕੁੱਟਦੇ ਆਂ ਸਾਨੂੰ ਕੋਣ ਮਾਰਦਾ ਕੋਣ ਮਾਰਦਾ ਪੁੱਤੇ ਮਾਰਦੇ ਆਂ ਔਰ ਕੋਣ ਮਾਰਦਾ ਕਿਸੇ ਚੀਜ਼ ਨਾ ਹਮੂਆ ਮੇਰੇ ਪੋਤੇ ਵੀ ਸਾਰੇ ਗੇਟ ਬੰਦ ਕਰ ਕਰ ਮਾਰਦੇ ਆਂ ਸਾਨੂੰ ਪਿਛਟੀ ਨਾ ਹਮੇਗਾ ਨਾ ਧੀ ਹਾਂ ਤੇ ਤੁਹਾਡੇ ਮੁੰਡੇ ਨੇ ਕਦੀ ਕੁਝ ਕਿਹਾ ਨਹੀਂ ਮੁੰਡਾ ਤਾਂ ਬਨਾਲ ਲੱਗਿਆ ਮੈਂ ਕਿ ਕੋਈ ਖਰਚਾ ਪਾਰੀ ਦੇ ਦੋ ਇੰਤੇ ਰਾਗੇ ਕੀ ਕਵਾਂ ਬੇਟੇ ਕਦਾਂ ਮੇਰਾ ਫਲਾਣਾ ਦੀ ਕੜਾ ਲੈ ਲੈ ਮਾਰਦੇ ਕਿਉਂ ਆ ਸਾਨੂੰ ਕੁਝ ਕਹੋ ਨਾ ਸਾਨੂੰ ਸਾਰੀ ਜਗ੍ਹਾ ਦੇ ਦਿਓ ਮ ਮਕਾਨ ਸਾਡਾ ਵੱਲ ਕਰਦੇ ਉਹਨਾਂ ਨੂੰ ਕੁੱਟ-ਕੁੱਟ ਕੇ ਇੱਦਾਂ ਹੀ ਕੱਢਨੇ ਹਨ ਇੱਦਾਂ ਹੀ ਕੱਢਨੇ ਹਨ ਉਹ ਉਮਰ ਤੁਹਾਡੀ ਤੀਰਥ ਯਾਤਰਾ ਕਰਨ ਦੀ ਹੈਗੀ ਆ ਤੇ ਤੁਸੀਂ ਇੱਥੇ ਦਰਦਰ ਢੋਖਰੇ ਟਾਰੇ ਇਨਸਾਫ ਲਈ ਤੇ ਸੁਣਾਈ ਤੋ ਕੋਈ ਨਹੀਂ ਕਰਦੇ ਹੋਸਲ ਕੰਪਲੀਟ ਕੀ 50 ਸਾਲ ਪਹਿਲਾਂ ਵੀ ਕੀਤੀ ਸੀ 3 ਸਾਲ ਪਹਿਲਾਂ ਮਸਕਰਾ ਟੁੱਟ ਭੱਜ ਕੇ ਮੈਂ ਲੰਗੜਾੰਦਾ ਤੁਰਦਾ ਆਇਆ ਕੁਰਸੀ ਤੇ ਜਿੱਦਾਂ ਆਹ ਟੁੱਟੀ ਆ ਇਹਦੇ ਤੇ ਬਿਠਾ ਕੇ ਦੋ ਜਣੇ ਚੱਕ ਕੇ ਮਰੋਂ ਇੱਥੇ ਲੈ ਕੇ ਆਏ ਨੇ ਕੁਰਸੀ ਦਾ ਇਦਾਂ ਇਸਕੇ ਸਾਹਮਣੇ ਕੁਰਸੀ ਨਾਲ ਉੱਠ ਕੇ ਚਲੇ ਗਏ ਜੇ ਉਧਰ ਚਲੇ ਜਾਓ ਉਧਰ ਬੜੀ ਮੁਸ਼ਕਲ ਆ ਗਿਆ ਐਪਲੀਕੇਸ਼ਨ ਦਿੱਤੀ ਇਹ ਕਹਿੰਦੇ ਆਧਾਰ ਦਿਓ ਮੈਂ ਕਿਹਾ ਆਧਾਰ ਨੰਬਰ ਲਿਖਿਆ ਤਾਂ ਹੋਇਆ ਕਹਿੰਦਾ ਨਹੀਂ ਕਾਪੀ ਲਿਆਓ ਦੁਬਾਰਾ ਆਧਾਰ ਦੀ ਕਾਪੀ ਮਗਾ ਕੇ ਦਿੱਤੀ ਹੋਰ ਦਿੱਤੀ ਕਹਿੰਦਾ ਮੋਰ ਲੱਗੀ ਉਹ ਤੁਹਾਡੇ ਬੈਸੇ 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 ਚਾਹ ਉਹ ठाਣੇ ਜਾ ਕੇ ਦੱਕੇ ਕਹਿੰਦੇ ਸੀ ਉਹਦੇ ਸਖਿਰ ਕਰਤਾ ਕੋਈ ਵੱਡੇ ਅਫਸਰ ਮਿਲੇ ਕੋਈ ਮਿਲੇ ਨਹੀਂ ਆ ਆ ਉਹਦਾ ਰਿਮਾਂਡਰ ਆਇਆ ਸੀ ਪਹਿਲਾਂ ਪਿਛਲੀ ਵਾਰੀ 23 ਜਿੱਤੀ 1970 42 ਉਹਦਾ 11 7 23 ਨੂੰ ਆਇਆ ਸੀ ਐ ਕੁਝ ਕੋਈ ਕਾਰਵਾਈ ਨਹੀਂ ਉਹ ਹੀ ਕੋਈ ਲੈਣਾ ਦੇਣਾ ਨਹੀਂ ਆਰ ਕੇ ਦੁਆਰਾ ਹੁਣ ਫੇਰ ਆਇਆ ਬਸ ਅੱਜ ਉਹਨਾਜ ਮੈਂ ਉਹਦੇ ਫੇਰ ਉਹ ਨੰਬਰ ਲਾ ਦਿੱਤਾ ਅਚਾਨਕ ਬਜਾਰ ਕਟਵਾਲੀ ਚ ਉੱਥੇ ਜਾਓ ਕਟਵਾਲੀ ਜਾਓ ਡੀਐਸਪੀ ਸਾਹਿਬ ਕੋਲ ਜਾਓ ਐ ਹੋਰ ਕੋਈ ਸੋਚਦੇ ਨਹੀਂ ਉਤਰਉਂਦਾ ਨਹੀਂ